ਬੱਚਾ ਹੁੰਦਾ ਹੈ ਮਿੱਟੀ ਦੀ ਨਿਰੀ ਮੂਰਤ, ਘੜਦੇ ਮਾਪੇ ਉਸ ਨੂੰ ਘੁਮਿਆਰ ਵਾਂਗੂ, ਭੱਠੀ ਵਿੱਚ ਪਾ ਕੇ ਕੁੰਦਨ ਵਾਂਗ ਕਰਦੇ, ਉਹ ਤਾਂ ਸੁਘੜ ਸਿਆਣੇ ਘੁਮਿਆਰ ਵਾਂਗੂ, ਉਹ ਤਾਂ ਸੁਘੜ ਸਿਆਣੇ ਘੁਮਿਆਰ ਵਾਂਗੂ।
ਜਸ ਸੇਵਾ ਸੁਸਾਇਟੀ ਦੇ ਵੱਲੋਂ ਇਸ ਵਾਰੀ ਫਸਟ ਟਾਈਮ ਡੈਕਲਾਮੇਸ਼ਨ ਕੰਟੈਸਟ ਕਰਵਾਇਆ ਗਿਆ, ਜਿਹਦੇ ਵਿੱਚ ਕਾਫੀ ਸਕੂਲਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪੇਰੈਂਟਸ ਨੇ ਵੀ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਉਹ ਵੀ ਅੱਗੇ ਵਧਣ।
ਪਲੇਟਫਾਰਮ ਦਿੱਤਾ ਜਾਵੇ ਬੱਚਿਆਂ ਨੂੰ, ਜਿਹੜੇ ਬੱਚੇ ਆਪਣੇ ਐਕਸਪ੍ਰੈਸ਼ਨ ਐਕਸਪ੍ਰੈਸ ਨਹੀਂ ਕਰ ਪਾਉਂਦੇ। ਕਈ ਵਾਰੀ ਹੋ ਜਾਂਦਾ ਉਹਨਾਂ ਦੇ ਮਨ 'ਚ ਹੀਨ ਭਾਵਨਾ ਆ ਜਾਂਦੀ ਹੈ, ਕੁਝ ਹੋ ਜਾਂਦਾ, ਉਹ ਆਪਣੇ ਐਕਸਪ੍ਰੈਸ਼ਨ ਪ੍ਰੋਪਰਲੀ ਉੱਥੇ ਐਕਸਪ੍ਰੈਸ ਕਰਨ।
ਸੀਗਾ ਕਿ ਅਸੀਂ ਉਹਨਾਂ ਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰੀਏ, ਬੱਚੇ ਅੱਗੇ ਵਧਣ ਤੇ ਆਪਣੇ ਥਾਟਸ ਅੱਗੇ ਲੈ ਕੇ ਆਉਣ।
ਔਰ ਜਸ ਸੇਵਾ ਸੁਸਾਇਟੀ ਨੇ ਇੱਕ ਕੋਸ਼ਿਸ਼ ਕੀਤੀ ਵੀ ਇਹ ਸਾਰਿਆਂ ਬੱਚਿਆਂ ਨੂੰ ਇੱਕ ਪਲੇਟਫਾਰਮ ਦਿੱਤਾ ਜਾਵੇ ਔਰ ਉਹ ਪਲੇਟਫਾਰਮ ਦੇ ਕੇ ਅਸੀਂ ਇੱਕ ਚੰਗੇ ਪੰਜਾਬ ਦੀ ਸਿਰਜਣਾ ਕਰ ਸਕੀਏ।
ਬੱਚਿਆਂ ਨੇ ਇੰਨੀ ਸੋਹਣੀ ਪਰਫਾਰਮੈਂਸ ਕੀਤੀ ਅੱਜ, ਵਾਕਈ ਹੀ ਸਾਨੂੰ ਦੇਖ ਕੇ ਖੁਸ਼ੀ ਹੋਈ ਕਿ ਬੱਚੇ ਸਟੇਜਿਸ ਦੇ ਉੱਤੇ ਅੱਗੇ ਨਹੀਂ ਆ ਪਾਉਂਦੇ, ਬੱਚਿਆਂ ਨੂੰ ਮੌਕਾ ਨਹੀਂ ਮਿਲਦਾ। ਸੋ ਜਸ ਸੇਵਾ ਸੁਸਾਇਟੀ ਨੇ ਅੱਜ ਇੱਕ ਪਲੇਟਫਾਰਮ ਪ੍ਰੋਵਾਈਡ ਕੀਤਾ ਸਟੂਡੈਂਟਸ ਨੂੰ।
ਜਸ ਸੇਵਾ ਸੁਸਾਇਟੀ, ਜਿਨ੍ਹਾਂ ਨੇ ਬਹੁਤ ਵਧੀਆ ਕੰਪੀਟੀਸ਼ਨ ਆਰਗੇਨਾਈਜ਼ ਕਰਵਾ ਕੇ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਟੈਲੈਂਟ ਹੈ ਉਹ ਅੱਗੇ ਲੈ ਕੇ ਆਏ।
ਇਹ ਹਨੇਰਾ ਹੈ, ਲੁਟੇਰਾ ਹੈ ਤੇ ਚੋਰ ਹੈ ਜਵਾਨੀਆਂ ਦਾ, ਹਰ ਜੀਤੇ ਦਾ, ਮਲਕੀਤੇ ਦਾ ਤੇ ਸਾਰੇ ਹਾਣੀਆਂ ਦਾ। ਆਓ ਰਲ ਮਿਲ ਕੇ ਯੁਕਤ ਬਣਾਈਏ, ਨਸ਼ਾ ਦੁਸ਼ਮਣ ਹੈ ਪੰਜਾਬ ਦਾ, ਇਸ ਨੂੰ ਜੜ੍ਹੋਂ ਮੁਕਾਈਏ। ਨਸ਼ਾ ਦੁਸ਼ਮਣ ਹੈ ਪੰਜਾਬ ਦਾ, ਇਸ ਨੂੰ ਜੜ੍ਹੋਂ ਮੁਕਾਈਏ।
ਇਹੋ ਜਿਹੇ ਕੰਪੀਟੀਸ਼ਨਸ ਹੋਰ ਹੁੰਦੇ ਰਹਿਣੇ ਚਾਹੀਦੇ ਨੇ, ਜਿਸ ਨਾਲ ਬੱਚੇ ਮੋਟੀਵੇਟ ਹੋਣ ਅਤੇ ਆਪਣਾ ਟੈਲੈਂਟ ਸ਼ੋਕੇਸ ਕਰ ਪਾਉਣ।
Technology is getting smarter and smarter, which is why I believe getting a platform to talk about it and generate awareness is an enriching experience.
ਅਸੀਂ ਪੂਰੇ ਪੰਜਾਬ ਦੀ ਸਟੇਟ ਦੇ ਵਿੱਚ ਇਹ ਕੀਤਾ, ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾਵੇ, ਐਗਰੀਕਲਚਰ ਕਿਵੇਂ ਬਚਾਇਆ ਜਾਵੇ, ਰਾਈਸ ਤੋਂ ਹਟ ਕੇ ਕੀ ਹੋ ਸਕਦਾ, ਡਰੱਗ ਤੇ ਨਸ਼ੇ ਨੂੰ ਪੰਜਾਬ ਪੰਜਾਬ ਨੂੰ ਨਸ਼ੇ ਤੋਂ ਕਿੱਦਾਂ ਬਚਾਇਆ ਜਾਵੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕਿਵੇਂ ਮਿਹਨਤ ਕਰਨ, ਪੈਸੇ ਕਮਾਉਣ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੈਂ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅੰਮ੍ਰਿਤਸਰ ਦੀ ਪ੍ਰਸਿੱਧ ਸੰਸਥਾ ਜਸਟ ਸੇਵਾ ਸੁਸਾਇਟੀ ਵੱਲੋਂ ਕੁਝ ਦੇਰ ਪਹਿਲਾਂ ਬੱਚਿਆਂ ਦੇ ਡੈਕਲਾਮੇਸ਼ਨ ਕੰਟੈਸਟ ਕਰਵਾਏ ਗਏ ਸੀ ਤੇ ਅੱਜ ਉਹਨਾਂ ਬੱਚਿਆਂ ਦੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜਿਹੜਾ ਹੈ ਉਹਦਾ ਪ੍ਰੋਗਰਾਮ ਚੱਲ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਦਿਆਂ ਦੇ ਵੱਖ-ਵੱਖ ਜਿਹੜੇ ਮੁੱਦੇ ਨੇ, ਉਹਨਾਂ ਤੇ ਇਹ ਡੈਕਲਾਮੇਸ਼ਨ ਕੰਟੈਸਟ ਕਰਵਾਏ ਗਏ ਸੀ। ਮੇਰੇ ਨਾਲ ਇਸ ਵਕਤ ਜਸਟ ਸੇਵਾ ਸੁਸਾਇਟੀ ਦੇ ਮੈਂਬਰਸ ਮੌਜੂਦ ਨੇ ਤੇ ਨਾਲ ਹੀ ਉਹ ਬੱਚੇ ਵੀ ਮੌਜੂਦ ਨੇ ਜਿਨ੍ਹਾਂ ਨੇ ਇਸ ਡੈਕਲਾਮੇਸ਼ਨ ਕੰਟੈਸਟ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ। ਗੱਲਬਾਤ ਕਰਦੇ ਆ, ਮੈਂਬਰ ਰੂਪਕਮਲ ਮੈਮ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ। ਮੈਮ, ਕੀ ਕਹਿਣਾ ਚਾਹੋਗੇ, ਬੱਚਿਆਂ ਨੇ ਇਸ ਕ- ਤੁਹਾਡਾ- ਤੁਹਾਡੇ ਵੱਲੋਂ ਫਸਟ ਟਾਈਮ ਡੈਕਲਾਮੇਸ਼ਨ ਕੰਟੈਸਟ ਕਰਵਾਇਆ ਗਿਆ ਸੀ, ਬੱਚਿਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰ ਰਹੇ ਹੋ।
ਬਿਲਕੁਲ ਜੀ, ਜਸ ਸੇਵਾ ਸੁਸਾਇਟੀ ਦੇ ਵੱਲੋਂ ਇਸ ਵਾਰੀ ਫਸਟ ਟਾਈਮ ਡੈਕਲਾਮੇਸ਼ਨ ਕੰਟੈਸਟ ਕਰਵਾਇਆ ਗਿਆ, ਜਿਹਦੇ ਵਿੱਚ ਕਾਫੀ ਸਕੂਲਸ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪੇਰੈਂਟਸ ਨੇ ਵੀ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਉਹ ਵੀ ਅੱਗੇ ਵਧਣ, ਆਪਣੇ ਥਾਟਸ ਜੋ ਉਹਨਾਂ ਨੂੰ ਅਸੀਂ ਛੋਟੇ ਛੋਟੇ ਟੌਪਿਕਸ ਦਿੱਤੇ ਸੀਗੇ, ਉਹਨਾਂ ਨੇ ਉਹਨਾਂ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ ਨੇ ਤੇ ਬੜਾ ਅੱਛਾ ਲੱਗਾ ਬੱਚਿਆਂ ਨੂੰ। ਇੱਕ ਅਸੀਂ ਮੋਟੀਵੇਸ਼ਨ ਉਹਨਾਂ ਨੂੰ ਮਿਲੀ ਹੈ ਕਿ ਨਹੀਂ ਜੀ, ਸਾਨੂੰ ਅੱਗੇ ਵਧਣਾ ਚਾਹੀਦਾ, ਜੋ ਸਾਡੇ ਵਿਚਾਰ ਨੇ ਉਹ ਸਾਨੂੰ ਆ ਕੇ ਦ- ਐਕਸਪ੍ਰੈਸ ਕਰਨੇ ਚਾਹੀਦੇ ਨੇ। ਉਹਦੇ ਵਿੱਚ ਅੱਜ ਅਸੀਂ ਉਹਨਾਂ ਦੇ ਲਈ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਰੱਖਿਆ, ਜਿਹਦੇ ਵਿੱਚ ਉਹਦੀ ਸਾਡੇ ਕੋਲ ਸੌ ਤੋਂ ਡੇਢ ਸੌ ਬੱਚਾ ਸੀਗਾ ਜਿਹੜਾ ਇਹਨਾਂ ਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ। ਉਹਦੇ ਵਿੱਚ ਅਸੀਂ ਅੱਜ ਪੰਦਰਾਂ ਬੱਚਿਆਂ ਨੂੰ ਇਹਦੇ ਵਿੱਚ ਪ੍ਰਾਈਜ਼ ਦੇ ਲਈ ਸਿਲੈਕਟ ਕੀਤਾ ਗਿਆ। ਉਹਨਾਂ ਬੱਚਿਆਂ ਦੇ ਲਈ ਅੱਜ ਇੱਥੇ ਛੋਟਾ ਜਿਹਾ ਫੰਕਸ਼ਨ ਰੱਖਿਆ ਗਿਆ ਸਾਰਿਆਂ ਲਈ।
ਕੀ ਉਦੇਸ਼ ਮੈਮ, ਮੁੱਖ ਪਰਪਸ ਕੀ ਸੀ ਇਸ ਕੰਟੈਸਟ ਦਾ?
ਇਸ ਕੰਟੈਸਟ ਦਾ ਮੁੱਖ ਪਰਪਸ ਇਹੀ ਸੀਗਾ ਕਿ ਜਿਹੜੇ ਬੱਚਿਆਂ ਦੇ ਵਿੱਚ ਅਸੀਂ ਛੋਟੀਆਂ-ਛੋਟੀਆਂ ਬੱਚਿਆਂ ਨੂੰ ਹੁੰਦਾ ਕਿ ਅਸੀਂ ਆਪਣੇ ਥਾਟਸ ਪ੍ਰੋਸੈਸ ਕਰਨਾ ਚਾਹੁੰਦੇ ਹਾਂ, ਅਸੀਂ ਅੱਗੇ ਦੱਸਣਾ ਚਾਹੁੰਦੇ ਹਾਂ, ਉਹਨਾਂ ਦੇ ਵਿੱਚ ਇਹੀ ਸੀਗਾ ਕਿ ਅਸੀਂ ਉਹਨਾਂ ਨੂੰ ਅੱਗੇ ਵਧਣ ਲਈ ਉਤਸ਼ਾਹਿਤ ਕਰੀਏ, ਬੱਚੇ ਅੱਗੇ ਵਧਣ ਤੇ ਆਪਣੇ ਥਾਟਸ ਅੱਗੇ ਲੈ ਕੇ ਆਉਣ।
ਬਹੁਤ ਬਹੁਤ thank you ma'am. ਗੱਲਬਾਤ ਕਰਦੇ ਹਾਂ ਮੈਮ, ਕਿਵੇਂ ਦਾ ਬੱਚਿਆਂ ਦਾ ਜਿਹੜਾ ਇੱਥੋਂ ਦਾ ਸਹਿਯੋਗ ਮਿਲਿਆ ਕੰਟੈਸਟ ਦੇ ਵਿੱਚ?
ਬੱਚਿਆਂ ਦਾ ਬਹੁਤ ਵਧੀਆ ਸਹਿਯੋਗ ਸੀ। ਉਹਨਾਂ ਨੇ ਆਪਣੇ ਸਕੂਲ ਦੇ ਟੀਚਰਸ ਹੋਰ ਆਪਣੇ ਪੇਰੈਂਟਸ ਦੀ ਹੈਲਪ ਜੋ ਹੈ, ਉਹ ਬਹੁਤ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕੀਤੀ ਹੈ ਅਤੇ ਹਰ ਬੱਚਾ ਆਪਣੇ ਆਪ 'ਚ ਬਹੁਤ ਵਧੀਆ ਪਰਫੋਰਮੈਂਸ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਹਰ ਟੋਪਿਕ ਸ਼ੋਅ ਕੀਤਾ ਹੈ, ਜਿਵੇਂ ਕਿ ਏ ਏ ਆਈ ਦਾ ਕੰਪੀਟੀਸ਼ਨ ਅੱਜ ਕੱਲ੍ਹ ਦੇ ਵਰਲਡ ਵਿੱਚ ਜੋ ਹੋ ਰਿਹਾ ਹੈ, ਜੋ ਸਾਡੀ ਵੂਮਨ ਸੇਫਟੀ ਬਾਰੇ ਉਹਨਾਂ ਨੇ ਬਹੁਤ ਅੱਛਾ ਪਰਫੋਰਮ ਕੀਤਾ ਹੈ। Then the many more they have performed. I think you have all the kids here, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ। ਬਹੁਤ ਵਧੀਆ ਪਰਫੋਰਮ ਕਰ ਰਹੇ ਨੇ ਸਟੇਜ 'ਤੇ, ਜੋ ਉਹਨਾਂ ਪਰਫੋਰਮੈਂਸ ਬਹੁਤ ਵਧੀਆ ਸੀ ਅਤੇ ਉਹਨਾਂ ਦਾ ਕੌਨਫੀਡੈਂਸ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਸੋ ਸਰ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹ ਕੰਟੈਸਟ ਕਰਵਾਇਆ ਗਿਆ ਹੈ, ਕੀ ਕਹਿਣਾ ਚਾਹੋਗੇ, ਬੱਚਿਆਂ ਦਾ ਕਿਵੇਂ ਦਾ ਰਿਸਪੌਂਸ ਮਿਲਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਸਾਡੇ ਬੱਚੇ ਜਿਨ੍ਹਾਂ ਨੇ ਅੱਜ ਪੰਦਰਾਂ ਬੱਚੇ ਅਸੀਂ ਸਿਲੈਕਟ ਕੀਤੇ ਸੀਗੇ, ਬੀਇੰਗ ਏ ਜੱਜ ਮੈਂ ਵੀ, ਅਸੀਂ ਵੀ ਜੱਜ ਸੀਗੇ ਉਹਦੇ ਵਿੱਚ, ਅਤੇ ਬੀਇੰਗ ਏ ਜੱਜ ਅਸੀਂ ਇਹੋ ਹੀ ਕਹਿਣਾ ਚਾਹਾਂਗੇ ਵੀ ਅਸੀਂ ਬੱਚਿਆਂ ਨੂੰ ਇੱਕ ਪਲੈਟਫਾਰਮ ਦਿੱਤਾ। ਜਸ ਸੇਵਾ ਸੁਸਾਇਟੀ ਨੇ, ਸਾਰੇ ਮੈਂਬਰ ਸਾਹਿਬਾਨ ਨੇ ਮਿਲ ਕੇ ਇੱਕ ਪਲੈਟਫਾਰਮ ਦੇਣ ਦੀ ਕੋਸ਼ਿਸ਼ ਕੀਤੀ ਵੀ ਇੱਕ ਪਲੈਟਫਾਰਮ ਦਿੱਤਾ ਜਾਵੇ ਬੱਚਿਆਂ ਨੂੰ, ਜਿਹੜੇ ਬੱਚੇ ਆਪਣੇ ਐਕਸਪ੍ਰੈਸ਼ਨ ਐਕਸਪ੍ਰੈਸ ਨਹੀਂ ਕਰ ਪਾਉਂਦੇ। ਕਈ ਵਾਰੀ ਹੋ ਜਾਂਦਾ ਉਹਨਾਂ ਦੇ ਮਨ 'ਚ ਹੀਨ ਭਾਵਨਾ ਆ ਜਾਂਦੀ ਹੈ, ਕੁਛ ਹੋ ਜਾਂਦਾ, ਉਹ ਆਪਣੇ ਐਕਸਪ੍ਰੈਸ਼ਨ ਪ੍ਰੋਪਰਲੀ ਉੱਥੇ ਐਕਸਪ੍ਰੈਸ ਕਰਨ ਔਰ ਐਕਸਪ੍ਰੈਸ ਕਰਕੇ ਅਸੀਂ ਉਹਨਾਂ ਨੂੰ ਬਸ ਇੱਕ ਸ਼ਾਬਾਸ਼ੀ ਦੇਣ ਦੀ ਕੋਸ਼ਿਸ਼ ਕੀਤੀ ਹੈ ਇੱਕ ਇਨਾਮ ਦੇ ਰੂਪ ਦੇ ਵਿੱਚ, ਔਰ ਇਹ ਤੁਹਾਡੇ ਸਾਹਮਣੇ ਹੈ ਔਰ ਇਹਦਾ ਕਾਫੀ ਅੱਛਾ ਹੁੰਗਾਰਾ ਸਾਨੂੰ ਮਿਲਿਆ ਔਰ ਇਨ ਫਿਊਚਰ ਵੀ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ ਅਸੀਂ ਕਰਦੇ ਰਹਾਂਗੇ ਔਰ ਸਾਨੂੰ ਉਮੀਦ ਹੈ ਵੀ ਇਸ ਪ੍ਰੋਜੈਕਟ ਦੇ ਵਿੱਚ ਸਾਨੂੰ ਹੋਰ ਵੀ ਹੁੰਗਾਰਾ ਮਿਲੇਗਾ। ਕੁਛ ਬੱਚੇ ਇੱਥੇ ਬੈਠੇ ਨੇ, ਕਾਈਂਡਲੀ ਜੇ ਤੁਸੀਂ ਇਹਨਾਂ ਨੂੰ ਦਿਖਾ ਸਕੋ ਕਿ ਇਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਖੂਬੀ ਇੱਕ ਇਹ ਸੀ ਕਿ ਵੀ ਇਹਦੇ ਵਿੱਚ speech of skill of speech ਇਹਨਾਂ ਦੀ ਸਾਹਮਣੇ ਆਈ ਵੀ ਕਿਸ ਤਰ੍ਹਾਂ ਬੱਚੇ ਬੋਲਦੇ ਨੇ, ਸਟੇਜ ਦੇ ਉੱਪਰ ਖੜ੍ਹ ਕੇ ਸਾਰਿਆਂ ਦੇ ਸਾਹਮਣੇ ਪਰਫੋਰਮੈਂਸ ਦਿੱਤੀ ਔਰ ਬੇਝਿਜਕ ਉਹਨਾਂ ਨੇ ਪਰਫੋਰਮੈਂਸ ਦਿੱਤੀ ਔਰ ਪਰਫੋਰਮੈਂਸ ਐਡੀਆਂ ਅੱਛੀਆਂ ਪਰਫੋਰਮੈਂਸਿਸ ਸੀਗੀਆਂ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਔਰ ਬਾਖੂਬੀ ਇਹਨਾਂ ਨੇ ਆਪਣਾ ਜਿਹੜਾ ਸਕਿੱਲ ਸੀ ਸਾਰਿਆਂ ਸਾਹਮਣੇ ਲਿਆਂਦਾ ਔਰ ਪੰਜਾਬ ਦੇ ਬੜੇ ਭੁੱਖ ਭਖਵੇਂ ਟੋਪਿਕ ਸੀਗੇ, ਨਸ਼ਿਆਂ ਦਾ ਟੋਪਿਕ ਸੀਗਾ, ਏ ਆਈ ਦਾ ਟੋਪਿਕ ਸੀਗਾ, ਐਨਵਾਇਰਮੈਂਟ ਦਾ ਟੋਪਿਕ ਸੀਗਾ, ਐਗਰੀਕਲਚਰ ਦਾ ਟੋਪਿਕ ਸੀਗਾ ਔਰ ਜਸ ਸੇਵਾ ਸੁਸਾਇਟੀ ਨੇ ਇੱਕ ਕੋਸ਼ਿਸ਼ ਕੀਤੀ ਵੀ ਇਹ ਸਾਰਿਆਂ ਬੱਚਿਆਂ ਨੂੰ ਇੱਕ ਪਲੈਟਫਾਰਮ ਦਿੱਤਾ ਜਾਵੇ ਔਰ ਉਹ ਪਲੈਟਫਾਰਮ ਦੇ ਕੇ ਅਸੀਂ ਇੱਕ ਚੰਗੇ ਪੰਜਾਬ ਦੀ ਸਿਰਜਣਾ ਕਰ ਸਕੀਏ, ਜਿਹੜਾ ਪੰਜਾਬ ਦਾ ਪਹਿਲਾਂ ਪੰਜ ਦਰਿਆਵਾਂ ਦੀ ਧਰਤੀ ਸੀ, ਹੁਣ ਜਿਹੜਾ ਛੇਵਾਂ ਦਰਿਆ ਇੱਥੇ ਵਗ ਰਿਹਾ, ਨਸ਼ਿਆਂ ਦਾ ਦਰਿਆ ਵਗ ਰਿਹਾ, ਉਹਨੂੰ ਖਤਮ ਕੀਤਾ ਜਾਵੇ। ਉਹ ਅਸੀਂ ਇੱਕ ਛੋਟੀ ਜਿਹੀ ਉਪਰਾਲਾ ਕੀਤਾ, ਕੋਸ਼ਿਸ਼ ਕੀਤਾ, ਜੋ ਕਿ ਤੁਹਾਡੇ ਸਾਹਮਣੇ ਹੈ ਜੀ।
ਜੀ, ਬਹੁਤ ਖੂਬਸੂਰਤ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ। ਹੋਰ ਵੀ ਮੈਂਬਰਸ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਹੀ ਹੈ, ਬੱਚੇ ਵੱਧ ਚੜ੍ਹ ਕੇ ਇਸ ਡੈਕਲੇਮੇਸ਼ਨ ਕੰਟੈਸਟ ਦੇ ਵਿੱਚ ਹਿੱਸਾ ਲਿਆ ਹੈ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਜਸ ਸੇਵਾ ਸੁਸਾਇਟੀ ਸੁਸਾਇਟੀ ਦਾ ਮੇਨ ਮਕਸਦ ਹੈ ਅ, ਜਿਹੜਾ ਕਰਾਉਣ ਦਾ ਇਹੀ ਹੈਗਾ ਸੀ ਜੀ, ਜਿਹੜੇ ਜਿਹੜੇ ਬਹੁਤ ਇੰਪੋਰਟੈਂਟ ਕੁਝ ਟੌਪਿਕਸ ਹੈਗੇ ਨੇ ਪੰਜਾਬ ਦੇ, ਜਿਹੜੇ ਆਮ ਬੱਚਿਆਂ ਨੂੰ ਪਹੁੰਚ ਨਹੀਂ ਪਾ ਰਹੇ, ਜਨਰੇਸ਼ਨ ਨੂੰ ਨਹੀਂ ਪਤਾ ਲੱਗ ਰਿਹਾ, ਜਨਰੇਸ਼ਨ ਛੇਵੇਂ ਦਰਿਆ ਵਾਂਗੂ ਅ, ਜਿਸ ਤਰ੍ਹਾਂ ਕਿ ਨਹੀਂ ਉਹਨਾਂ ਨੂੰ ਪਤਾ ਲੱਗ ਰਿਹਾ ਕਿੱਧਰ ਨੂੰ ਜਾ ਰਹੀ ਹੈ, ਕੋਸ਼ਿਸ਼ ਕਰ ਰਹੇ ਨੇ। ਲੇਕਿਨ ਇਹ ਟੀਚਰਸ ਦਾ, ਪ੍ਰਿੰਸੀਪਲਸ ਦਾ, ਸਕੂਲਸ ਦਾ, ਪਿੰਡਾਂ ਦੇ ਸਰਪੰਚਸ ਦਾ, ਪੇਰੈਂਟਸ ਦਾ ਤੇ ਹੋਰ ਵੀ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਅੱਛੇ ਆਫੀਸਰਸ ਨੇ, ਉਹਨਾਂ ਦਾ ਸਭ ਦੀ ਡਿਊਟੀ ਹੈ, ਸਭ ਦੀ ਰਿਸਪੌਂਸਿਬਿਲਟੀ ਕਿ ਅਸੀਂ ਨਵੀਂ ਜਨਰੇਸ਼ਨ ਨੂੰ ਕੋਈ ਨਵੀਂ ਸੋਚ ਕੇ ਆਪਸ਼ਨਸ ਦੇਵਾਂਗੇ ਤੇ ਤਾਂ ਹੀ ਉਹ ਅੱਗੇ ਆਪਣੀ ਸੋਚ ਲੈ ਕੇ ਆਉਣਗੇ, ਉਹਨਾਂ ਨੂੰ ਚਾਂਸ ਦਿੱਤਾ ਜਾਏਗਾ। ਤੇ ਇਸ ਕਰਕੇ ਜਸ ਸੇਵਾ ਸੁਸਾਇਟੀ ਵੱਲੋਂ ਇਹ ਐਫਰਟ ਲਿੱਤਾ ਗਿਆ, ਬੱਚਿਆਂ ਨੂੰ ਟੌਪਿਕਸ ਦਿੱਤੇ ਗਏ। ਉਹ ਟੌਪਿਕਸ ਜਿਹੜੇ ਵੀ ਸੀ, ਇੱਕ ਤਾਂ ਬਹੁਤ ਇੰਪੋਰਟੈਂਟ ਪੰਜਾਬ ਵਾਸਤੇ ਟੌਪਿਕਸ ਹੈਗੇ ਸਨ, ਤਾਂ ਕਿ ਇਹ ਸਾਰੇ ਟੌਪਿਕਸ ਦੇ ਬੱਚੇ ਸੋਚਣ ਤੇ ਖੁਦ ਆਪਣੀ ਸੋਚ ਨੂੰ ਅੱਗੇ ਲੈ ਕੇ ਆਉਣ, ਟੌਪਿਕਸ ਦਾ ਪਤਾ ਲੱਗੇ। ਕਿਉਂਕਿ ਦੇਖੋ, ਡਰੱਗਸ ਵੱਲ ਜਾ ਰਿਹਾ ਪੰਜਾਬ, ਨੋ ਡਾਊਟ। ਪਾਣੀ ਖਤਮ ਹੋ ਰਿਹਾ ਪੰਜਾਬ ਦਾ, ਨੋ ਡਾਊਟ। ਐਗਰੀਕਲਚਰ ਦੇ ਵਿੱਚ ਬਹੁਤ ਨੌਲੇਜ ਪੰਜਾਬੀ ਕਿਸਾਨਾਂ ਨੂੰ ਚਾਹੀਦੀ, ਜਿਹੜੇ ਕਿ ਲੈਕ ਆਫ ਗਵਰਨਮੈਂਟ ਦੇ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਹੈਗੀ ਹੈ ਕਿ ਪ- ਪਹੁੰਚਾ ਨਹੀਂ ਪਾ ਰਹੇ ਕਿਸਾਨਾਂ ਨੂੰ ਐਗਜ਼ੈਕਟ ਜਿਹੜੇ ਜਿਹੜੇ ਅ, ਸਹੀ ਐਗਰੀਕਲਚਰ ਦੇ ਫਸਲ ਕਿਹੜੀ ਲਗਾਉਣੀ ਚਾਹੀਦੀ ਹੈ, ਕਿੱਦਾਂ ਲਗਾਉਣੀ ਚਾਹੀਦੀ ਹੈ। ਕੋਈ ਟੀਚਿੰਗ, ਕੋਈ ਇੱਥੇ ਅ, ਇਸ ਤਰ੍ਹਾਂ ਦਾ ਪੰਜਾਬ 'ਚ ਫੈਸਿਲਿਟੀਜ਼ ਗਵਰਨਮੈਂਟ ਵੱਲੋਂ ਨਹੀਂ ਹੈਗੀਆਂ। ਤੇ ਹੋਰ ਵੀ ਜਿਹੜੇ ਟੌਪਿਕਸ ਹੈਗੇ ਨੇ, ਬਹੁਤ ਇੰਪੋਰਟੈਂਟ ਟੌਪਿਕ ਨੇ, ਵੂਮਨ ਸੇਫਟੀ ਦਾ ਟੌਪਿਕ ਹੈ, ਇਹ ਆਰਟੀਫਿਸ਼ਲ ਇੰਟੈਲੀਜੈਂਸ ਜਿਹੜਾ ਨਵੇਂ ਟੌਪਿਕ, ਨਵੇਂ ਅ, ਅ, ਆ ਰਹੀਆਂ ਚੀਜ਼ਾਂ ਅ, ਦੁਨੀਆ ਦੇ ਵਿੱਚ, ਦੁਨੀਆ ਨੂੰ ਪ੍ਰੋਗਰੈਸ, ਤਰੱਕੀ ਦੇਣ ਵਾਸਤੇ ਉਹਦੇ ਵਿੱਚ ਬਹੁਤ ਹੈਲਪ ਕਰਦੇ ਆ। ਫਿਰ ਅ, ਬੱਚੇ ਨੇ ਆਪਣਾ ਕੀਤਾ ਜੀ ਬਹੁਤ, ਆਪਣੇ ਵੱਲੋਂ ਮੈਂ ਬਹੁਤ ਥੈਂਕਫੁਲ ਹਾਂ। ਬਾਕੀ ਤੁਹਾਨੂੰ ਬੱਚੇ ਖੁਦ ਦੱਸਣਗੇ।
ਹਾਂਜੀ ਸਰ, ਤੁਹਾਨੂੰ ਲੱਗਦਾ ਹੈ ਕਿ ਇਸ ਡੈਕਲੇਮੇਸ਼ਨ ਕੰਟੈਸਟ ਟਾਈਮ ਬੱਚਿਆਂ ਦਾ ਕੌਨਫੀਡੈਂਸ ਲੈਵਲ ਜਿਹੜਾ ਉਹ ਵੀ ਬਹੁਤ ਇਨਕਰੀਜ਼ ਹੋਇਆ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਸੋਹਣੀਆਂ ਪਰਫਾਰਮੈਂਸਸ ਵੀ ਦਿੱਤੀਆਂ ਨੇ?
ਦੇਖੋ ਜੀ, ਮੈਂ ਤੁਸੀਂ ਸਵਾਲ ਕੀਤਾ ਕਿ ਬੱਚਿਆਂ ਦਾ ਤੁਹਾਨੂੰ ਲੱਗਦਾ ਕੌਨਫੀਡੈਂਸ ਲੈਵਲ ਵਧਿਆ। ਮੈਂ ਐਪਰੀਸ਼ੀਏਟ ਕਰਦਾ ਅੱਜ ਸਾਰੇ ਪੰਜਾਬ ਦੇ ਸਕੂਲ, ਅੰਮ੍ਰਿਤਸਰ ਦੇ ਸਾਰੇ ਸਕੂਲ, ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ, ਜਿਨ੍ਹਾਂ ਦੇ ਬੱਚਿਆਂ ਨੇ ਇੰਨੀ ਸੋਹਣੀ ਪਰਫਾਰਮੈਂਸ ਕੀਤੀ। ਅੱਜ ਵਾਕਈ ਹੀ ਸਾਨੂੰ ਦੇਖ ਕੇ ਖੁਸ਼ੀ ਹੋਈ ਕਿ ਬੱਚੇ ਸਟੇਜਿਸ ਦੇ ਉੱਤੇ ਅੱਗੇ ਨਹੀਂ ਆ ਪਾਉਂਦੇ, ਬੱਚਿਆਂ ਨੂੰ ਮੌਕਾ ਨਹੀਂ ਮਿਲਦਾ। ਸੋ ਜਸ ਸੇਵਾ ਸੁਸਾਇਟੀ ਨੇ ਅੱਜ ਇੱਕ ਪਲੇਟਫਾਰਮ ਪ੍ਰੋਵਾਈਡ ਕੀਤਾ ਸਟੂਡੈਂਟਸ ਨੂੰ, ਜਿਹਦੇ 'ਚ ਉਹ ਵੱਧ ਚੜ੍ਹ ਕੇ ਅੱਗੇ ਆ ਕੇ ਪੰਜਾਬੀ, ਇੰਗਲਿਸ਼, ਹਿੰਦੀ ਦੇ ਵਿੱਚ ਆਪਣੀ ਜੋ ਉਹਨਾਂ ਦੀ ਲੈਂਗੁਏਜ ਸੈਟਿਸਫੈਕਟਰੀ ਲੈਂਗੁਏਜ ਹੈ, ਉਹਦੇ ਵਿੱਚ ਆ ਕੇ ਅੱਗੇ ਆਪਣੇ ਆਪ ਨੂੰ ਐਕਸਪ੍ਰੈਸ ਕਰ ਸਕਣ, ਆਪਣੀ ਫੀਲਿੰਗ ਨੂੰ ਅੱਗੇ ਲੈ ਕੇ ਆ ਸਕਣ। ਅੱਜ ਪੰਜਾਬ ਦੇ ਕੁਝ ਮੇਨ ਮੁੱਦੇ, ਜਿਹੜੇ ਦਿਲ ਦੁਖਾਵੇਂ ਮੁੱਦੇ ਨੇ, ਅੱਜ ਪੰਜਾਬ ਨੂੰ ਕਿਸੇ ਹੋਰ ਰਸਤੇ ਵੱਲ ਲੈ ਕੇ ਜਾ ਰਹੇ ਨੇ, ਬੱਚੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਜਨਰੇਸ਼ਨ ਸਾਡੀ, ਸਾਡੇ ਸ਼ਹਿਰ, ਸਾਡੇ ਸੂਬੇ ਨੂੰ ਛੱਡ ਕੇ ਬਾਹਰ ਜਾ ਰਹੀ ਹੈ, ਬ੍ਰੇਨ ਡਰੇਨ ਦਾ ਮੁੱਦਾ। ਅਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਅੱਜ ਕਿ ਨਸ਼ੇ ਨਹੀਂ ਕਰਨੇ ਚਾਹੀਦੇ ਆ, ਨਸ਼ਿਆਂ ਦਾ ਪੰਜਾਬ ਨੂੰ ਕੀ ਨੁਕਸਾਨ ਹੋ ਰਿਹਾ ਵਾ। ਅਸੀਂ ਗੱਲ ਕੀਤੀ ਅੰਮ੍ਰਿਤਸਰ ਸਿਫਤੀ ਦੇ ਘਰ ਬਾਰੇ। ਅੱਜ ਸਾਨੂੰ ਬੋਲਣ ਦਾ ਟੌਪਿਕ ਕਿਸੇ ਨੂੰ ਜ਼ਿਆਦਾ ਨਹੀਂ ਪਤਾ ਸੀ। ਆਪਣੇ ਐਕਸਪ੍ਰੈਸ਼ਨ ਦੇ ਵਿੱਚ ਵੀ ਕਈ ਲੋਕ ਮੀਨਸ ਐਕਸਪ੍ਰੈਸ ਨਹੀਂ ਕਰ ਸਕਦੇ ਕਿ ਅੰਮ੍ਰਿਤਸਰ ਕੀ ਹੈਗਾ। ਸੋ ਬੱਚਿਆਂ ਨੂੰ ਉਹਨੂੰ ਵੀ ਐਕਸਪਲੇਨ ਕੀਤਾ। ਜ਼ਮੀਨ ਦੇ ਵਿੱਚ ਪਾਣੀ ਦਾ ਗਿਰਦਾ ਸਤਰ, ਅੱਜ ਅਸੀਂ ਉਸ ਚੀਜ਼ ਨੂੰ ਡਿਸਕਸ ਕੀਤਾ। ਅਸੀਂ ਆਪਣੀ ਐਗਰੀਕਲਚਰ ਨੂੰ ਸੁਧਾਰਨ ਦਾ ਇੱਕ ਮੈਸੇਜ ਦਿੱਤਾ ਕਿ ਬੱਚਿਆਂ ਦੇ ਥਰੂ ਕਿ ਕਿਸ ਤਰ੍ਹਾਂ ਅਸੀਂ ਆਪਣੇ ਖੇਤੀ ਦੇ ਮਾਧਿਅਮਾਂ ਨੂੰ ਸੁਧਾਰ ਸਕਦੇ ਹਾਂ। ਸੋ ਬਹੁਤ ਹੀ ਇੱਕ ਦਿਲ ਖਿੱਚਵਾਂ ਹੁੰਗਾਰਾ ਬੱਚਿਆਂ ਨੂੰ ਅੱਜ ਪੇਸ਼ ਕੀਤਾ ਗਿਆ। ਬਹੁਤ ਵਧੀਆ ਐਕਸਪਲੇਨ ਕੀਤਾ ਗਿਆ ਕਿ ਕਿਸ ਤਰ੍ਹਾਂ ਅਸੀਂ ਆਪ ਅੱਜ ਇਹ ਬੱਚੇ ਹੀ ਪੰਜਾਬ ਦਾ ਭਵਿੱਖ ਨੇ ਔਰ ਸਾਰੇ ਪੇਰੈਂਟਸ ਨੂੰ, ਸਾਰੇ ਸਕੂਲ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਟੂਡੈਂਟਸ ਨੂੰ ਅੱਗੇ ਲਿਆਂਦਾ ਇਸ ਪਲੇਟਫਾਰਮ ਦੇ ਲਈ। ਅੱਜ ਬੱਚਿਆਂ ਨੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ।
ਸੋ ਬਹੁਤ ਬਹੁਤ thank you ਤੁਹਾਡਾ। ਸਰ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਡੈਕਲੇਮੇਸ਼ਨ ਕੰਟੈਸਟ ਕਰਵਾਇਆ ਗਿਆ ਜਸ ਸੇਵਾ ਸੁਸਾਇਟੀ ਵੱਲੋਂ, ਬੱਚਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ ਤੇ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੈ, ਕੀ ਕਹਿਣਾ ਚਾਹੋਗੇ?
ਮੈਂ ਉਹ ਕਹਿ ਕਹਿਣਾ ਚਾਹਾਂਗਾ ਕਿ ਇਹ ਬੜਾ ਐਕਸਟਰਾ ਆਰਡੀਨਰੀ ਉਪਰਾਲਾ ਹੈ। ਵਾਕਈ ਇਹੋ ਜਿਹੇ ਜਿਹੜੇ ਓਕੇਜ਼ਨਸ ਹੈਗੀਆਂ ਨੇ, ਉਹਨਾਂ ਦੀ ਬਹੁਤ ਸਖਤ ਜ਼ਰੂਰਤ ਹੈਗੀ ਹੈ। ਜਿਹੜੇ ਟੌਪਿਕਸ ਲਏ ਗਏ ਸੀਗੇ, ਉਹ ਵਾਕਈ ਬੜੇ ਰਿਮਾਰਕੇਬਲ ਹੈਗੇ ਨੇ, ਜਿਵੇਂ ਅੰਮ੍ਰਿਤਸਰ ਸਿਫਤੀ ਦਾ ਘਰ, ਸਾਡੀ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੈਗਾ what is Amritsar. ਉਸ ਤੋਂ ਬਾਅਦ ਡਰੱਗ ਦੇ ਉੱਤੇ, ਇਹ ਤੇ ਸਭ ਤੋਂ ਵੱਡੀ ਜ਼ਰੂਰਤ ਹੈਗੀ ਹੈ। ਥਰਡ ਬੜਾ ਇੱਕ ਜ਼ਰੂਰੀ ਅੰਗ ਸੀਗਾ, ਦੋ ਚੀਜ਼ਾਂ ਦਾ ਮੈਂ ਵੀ ਤਿਆਰੀ ਕਰਵਾਈ ਹੈ। ਇੱਕ ਹੈ ਬ੍ਰੇਨ ਡਰੇਨ। ਇਹ ਬ੍ਰੇਨ ਡਰੇਨ ਜਿਹੜਾ ਹੁੰਦਾ ਨਹੀਂ ਹੈਗਾ, ਬੜੀ ਪਹਿਲੇ ਯੂਰਪੀਅਨ ਸਾਡਾ ਕਰਦੇ ਸੀਗੇ, ਇਹ ਨਵੇਂ ਸਿਰੇ ਤੋਂ ਜਿਹੜਾ ਸ਼ੁਰੂ ਹੋਇਆ, ਵਾਕਈ ਸੋਚਣ ਵਾਲੀ ਗੱਲ ਹੈਗੀ ਹੈ। ਤੇ ਸੋਸ਼ਲ ਮੀਡੀਆ ਪਲੇਟਫਾਰਮ ਜਿਹੜਾ ਹੈਗਾ, ਉਹਦਾ ਜਿਵੇਂ ਲੋਕ ਯੂਜ਼ ਕਰ ਰਹੇ ਨੇ, ਉਹ ਬੜਾ ਗਲਤ ਯੂਜ਼ ਹੋ ਰਿਹਾ, ਜਿਹਦੇ ਨਾਲ ਨਵੀਂ ਜਨਰੇਸ਼ਨ ਹੀ ਨਹੀਂ, ਮੈਂ ਤਾਂ ਦੇਖ ਰਿਹਾ ਜਿਹੜੀਆਂ ਚੰਗੇ ਭਲੇ ਏਜਡ ਲੋਕ ਹੈਗੇ ਨੇ, ਉਹ ਵੀ ਉਹਦੇ ਵਿੱਚ ਕੋਈ ਬਹੁਤ ਅੱਛਾ ਪਰਫੋਰਮ ਕਈ ਨਹੀਂ ਕਰ ਰਹੇ। ਸੋ ਅਵੇਅਰਨੈਸ ਇੱਕ ਬੜੀ ਜ਼ਰੂਰੀ ਹੈਗੀ ਆ। ਸੋਸ਼ਲ ਮੀਡੀਆ ਇੱਕ ਵਰਦਾਨ ਵੀ ਹੈਗਾ ਤੇ ਇੱਕ ਅਭਿਸ਼ਾਪ ਵੀ ਹੈਗਾ, ਦੋਨੋਂ ਚੀਜ਼ਾਂ ਹੈਗੀਆਂ ਨੇ। ਇਸ ਕਰਕੇ ਸਾਡੇ ਘਰਾਂ ਦੇ ਵਿੱਚ ਜਿਹੜੀ ਅਸ਼ਾਂਤੀ ਆ ਰਹੀ ਹੈ, that is through social media, ਇਹਦਾ ਇੱਕ ਬਹੁਤ ਵੱਡਾ ਕਾਰਨ ਹੈਗਾ। ਪਰ ਉਹਨੂੰ ਜੇਕਰ ਅਸੀਂ ਇਹੋ ਜਿਹੇ ਓਕੇਜਨ ਜਿਹੜੇ ਨੇ, ਡੈਕਲਾਮੇਸ਼ਨ ਓਕੇਜਨ ਜਿਹੜੇ ਨੇ, ਜਦੋਂ ਅਸੀਂ ਉਹਨਾਂ ਨੂੰ ਕੰਡਕਟ ਕਰਾਂਗੇ ਤੇ ਆਪਣੇ ਆਪ ਹੀ ਜਿਹੜਾ ਹੈਗਾ ਇਹੋ ਜਿਹੀਆਂ ਚੀਜ਼ਾਂ ਉਹ ਸੁਸਾਇਟੀ ਦੇ ਵਿੱਚ ਅਵੇਅਰਨੈਸ ਆਏਗੀ। ਤੇ ਜਸਟ ਸੇਵਾ ਸੁਸਾਇਟੀ ਦਾ ਜਿਹੜਾ ਇਹ ਉਪਰਾਲਾ ਹੈਗਾ, ਇਹ ਵਾਕਈ ਵਧੀਆ ਹੈਗਾ। ਇਹੋ ਜਿਹੀਆਂ ਡਿਬੇਟਸ, ਇਹੋ ਜਿਹੇ ਕੰਪੀਟੀਸ਼ਨਸ ਓਪਨਲੀ ਜਦੋਂ ਆਪਾਂ ਕਰਾਉਂਦੇ ਹਾਂ ਨਾ, ਉਦੋਂ ਵਾਕਈ ਜਿਹੜੀ ਇੱਕ ਜੱਜਮੈਂਟ ਪੈਨਲ ਜਿਹੜੀ ਬੈਠਦੀ ਹੈ, ਮੈਨੂੰ ਜੱਜਮੈਂਟ ਪੈਨਲ 'ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜੱਜਮੈਂਟ ਪੈਨਲ ਵਿੱਚ ਡਾਕਟਰਸ ਵੀ ਨੇ, ਵਕੀਲ ਵੀ ਨੇ, ਇਹ ਸਾਰੇ ਬੁੱਧੀਜੀਵੀ ਹੈਗੇ ਨੇ। ਉਹ ਇੱਕ ਇੱਕ ਐਂਗਲ ਜਿਹੜਾ ਹੈਗਾ ਨਾ, ਆਪਣੇ ਤਰੀਕੇ ਨਾਲ ਦੇਖ ਰਹੇ ਨੇ। ਸੋ ਜਿਹੜਾ ਇਹਨਾਂ ਨੇ ਜੋ ਵੀ ਬੱਚੇ ਕੱਢੇ ਨੇ, ਪਹਿਲੀ ਗੱਲ ਤੇ ਮੇਰੇ ਵੀ ਇਹਨਾਂ ਨੇ ਮੇਰੀ ਇੱਕ ਬੜੀ ਮਨੋਕਾਮਨਾ ਪੂਰੀ ਕੀਤੀ ਹੈ। ਜਿਹੜਾ ਬੱਚਾ ਸਟੇਜ 'ਤੇ ਆ ਜਾਂਦਾ ਨਾ ਜੀ, ਉਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਜੇਤੂ ਹੁੰਦਾ। ਸੋ ਸਿਰਫ ਬੱਚੇ ਜਿਹੜੇ ਨੇ, ਉਹਨਾਂ ਨੂੰ ਜਦੋਂ ਅਸੀਂ ਵਰਗਾਂ ਵਿੱਚ ਲੈ ਆਉਂਦੇ ਹਾਂ ਜਾਂ ਉਹਨਾਂ ਨੂੰ ਜਦੋਂ ਅਸੀਂ ਇੰਟਰੋਡਿਊਸ ਕਰਾਉਂਦੇ ਹਾਂ, ਇੱਕ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ। ਜਸਟ ਸੇਵਾ ਸੁਸਾਇਟੀ ਨੇ ਇਹ ਜਿਹੜੀ ਸੇਵਾ ਨਿਭਾਈ ਹੈ ਤੇ ਅੱਜ ਸਪੈਸ਼ਲੀ ਜਿਹੜਾ ਇੱਕ ਦਿਵਸ ਹੈਗਾ, one of the remarkable and greatest day, ਉਹਦੇ ਵਾਸਤੇ ਇਹ ਡੇ ਜਿਹੜਾ ਹੈਗਾ ਬੜਾ ਸੂਟੇਬਲ ਹੈਗਾ ਸੀਗਾ। ਬਹੁਤ ਅੱਛਾ, thank you very much.
ਸੋ ਬੱਚੇ ਬੱਚੇ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂ, ਸੋ ਸਾਡੇ ਨਾਲ ਗੈਸਟ ਮੌਜੂਦ ਨੇ ਜਿਹੜੇ ਕਿ ਇੱਥੇ ਸਪੈਸ਼ਲ ਖਾਸ ਤੌਰ ਤੇ ਮੁੱਖ ਅਤਿਥੀ ਦੇ ਰੂਪ ਵਿੱਚ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਮੈਮ, ਤੁਸੀਂ ਬਹੁਤ ਹੀ ਸੋਹਣਾ ਅੰਦਰ ਸੰਦੇਸ਼ ਦਿੱਤਾ ਕਿ ਕਿਸ ਤਰ੍ਹਾਂ ਸਟੱਡੀ ਨੂੰ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਅੱਜ, ਤੇ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਪ੍ਰਿੰਸੀਪਲਸ, ਥ੍ਰੀ ਪ੍ਰਿੰਸੀਪਲਸ ਨੇ, ਉਹਨਾਂ ਨੂੰ ਸਟੱਡੀ ਦੇ ਵਿੱਚ ਕਿਸ ਤਰ੍ਹਾਂ ਇੰਪਲੀਮੈਂਟ ਕਰਨਾ ਹੈ। ਕੀ ਕਹਿਣਾ ਚਾਹੋਗੇ ਅੱਜ ਖਾਸ ਇਸ ਆਰਗੇਨਾਈਜ਼ ਫੰਕਸ਼ਨ ਤੇ?
ਸਭ ਤੋਂ ਪਹਿਲੇ ਤੇ ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਸਾਰਿਆਂ ਨੂੰ। ਮੇਰਾ ਨਾਮ ਵਿਪਨਪ੍ਰੀਤ ਕੌਰ ਵੀਕੇ ਹੈ ਤੇ ਮੈਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਵਸਨੀਕ ਹਾਂ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਸਭ ਤੋਂ ਪਹਿਲੇ ਤੇ ਕੁਝ ਲਾਈਨਸ ਮੇਰੇ ਮਾਈਂਡ ਦੇ ਵਿੱਚ ਆ ਰਹੀਆਂ ਨੇ ਕਿ ਬੱਚਾ ਹੁੰਦਾ ਹੈ ਮਿੱਟੀ ਦੀ ਨਿਰੀ ਮੂਰਤ, ਘੜਦੇ ਮਾਪੇ ਉਸਨੂੰ ਘੁਮਿਆਰ ਵਾਂਗੂ, ਭੱਠੀ ਵਿੱਚ ਪਾ ਕੇ ਕੁੰਦਨ ਵਾਂਗ ਕਰਦੇ, ਉਹ ਤਾਂ ਸੁਘੜ ਸਿਆਣੇ ਘੁਮਿਆਰ ਵਾਂਗੂ, ਉਹ ਤਾਂ ਸੁਘੜ ਸਿਆਣੇ ਘੁਮਿਆਰ ਵਾਂਗੂ। ਤੇ ਜਿਸ ਤਰ੍ਹਾਂ ਜਸ ਸੇਵਾ ਸੁਸਾਇਟੀ ਨੇ ਅੱਜ ਬਹੁਤ ਸ਼ਲਾਘਾਯੋਗ ਕਾਰਜ ਕੀਤਾ, ਜਿਸ ਦੇ ਨਾਲ ਬਹੁਤ ਸਾਰੇ ਬੱਚਿਆਂ ਦਾ ਟੈਲੈਂਟ ਅੱਗੇ ਆਇਆ ਹੈ। ਤੇ ਜਿੱਦਾਂ ਮਾਂ ਪਿਓ ਆਪਣੇ ਬੱਚਿਆਂ ਨੂੰ ਅੱਗੇ ਲਿਆਉਣ ਦਾ ਯਤਨ ਕਰਦੇ ਰਹਿੰਦੇ ਨੇ ਬਹੁਤ ਹੀ ਚੰਗੀ ਨੀਅਤ ਤੇ ਪਿਓਰਿਟੀ ਦੇ ਨਾਲ, ਉਸ ਤਰ੍ਹਾਂ ਹੀ ਜਿਹੜਾ ਵੈ ਜਸ ਸੇਵਾ ਸੁਸਾਇਟੀ ਨੇ ਉਸ ਕਾਰਜ ਨੂੰ ਬਹੁਤ ਬਾਖੂਬੀ ਕੀਤਾ ਹੈ। ਤੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਸਾਰੇ ਆਪਣੇ ਵਿਊਜ਼ ਸ਼ੇਅਰ ਕੀਤੇ, like on brain drain, artificial intelligence. ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਵੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ। ਤੇ ਉਸ ਦੇ ਉੱਤੇ ਵੀ ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਜਿਹੜੇ ਨੇ ਵਿਊਜ਼ ਸ਼ੇਅਰ ਕੀਤੇ, ਤੇ ਮੈਨੂੰ ਲੱਗਦਾ ਅੱਜ ਅਸੀਂ ਇਸ ਕੰਪੀਟੀਸ਼ਨ ਤੋਂ ਸਿਰਫ ਬੱਚੇ ਸਿਰਫ ਆਪਣਾ ਪ੍ਰਾਈਜ਼ ਲੈ ਕੇ ਨਹੀਂ ਨਾਲ ਜਾਣਗੇ, ਬਹੁਤ ਸਾਰੀਆਂ ਟੀਚਿੰਗਸ ਤੇ ਲਰਨਿੰਗਸ ਵੀ ਆਪਣੇ ਨਾਲ ਇੱਥੋਂ ਲੈ ਕੇ ਜਾਣਗੇ, ਜਿਹੜੀ ਉਹਨਾਂ ਦੇ ਨਾਲ ਲਾਈਫ ਲੌਂਗ ਰਹਿਣਗੀਆਂ। ਤੇ ਸਾਨੂੰ ਇਸ ਦਾ thanks ਕਰਨਾ ਚਾਹੀਦਾ ਜਸ ਸੇਵਾ ਸੁਸਾਇਟੀ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਕੰਪੀਟੀਸ਼ਨ ਆਰਗੇਨਾਈਜ਼ ਕੀਤਾ, ਉਹ ਵੀ ਅੱਜ ਦੇ ਸਪੈਸ਼ਲ ਡੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ। ਤੇ ਲਾਸਟ ਤੇ ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਇਨਸਾਨ ਕਦੇ ਆਪ ਮਹਾਨ ਨਹੀਂ ਹੁੰਦਾ, ਉਸਦਾ ਕਿਰਦਾਰ ਉਸਨੂੰ ਮਹਾਨ ਬਣਾਉਂਦਾ ਹੈ। ਤੇ ਇਸ ਲਾਈਨਸ ਨੂੰ ਬਾਖੂਬੀ ਪ੍ਰੂਫ ਕਰ ਰਹੀ ਹੈ ਜਸ ਸੇਵਾ ਸੁਸਾਇਟੀ, ਜਿਨ੍ਹਾਂ ਨੇ ਬਹੁਤ ਵਧੀਆ ਕੰਪੀਟੀਸ਼ਨ ਆਰਗੇਨਾਈਜ਼ ਕਰਵਾ ਕੇ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਟੈਲੈਂਟ ਹੈ ਉਹ ਅੱਗੇ ਲੈ ਕੇ ਆਏ। ਐਂਡ I just ਵਿਸ਼ ਕਿ ਇਸ ਤਰ੍ਹਾਂ ਦੇ ਹੋਰ ਵੀ ਕੰਪੀਟੀਸ਼ਨ ਆਰਗੇਨਾਈਜ਼ ਹੁੰਦੇ ਰਹਿਣ, ਤਾਂ ਕਿ ਜੋ ਬੱਚਿਆਂ ਦੇ ਟੈਲੈਂਟ ਹੈ ਉਹ ਅੱਗੇ ਆ ਸਕਣ ਤੇ ਉਹ ਵੀ ਆਪਣੇ ਜਿਹੜੇ ਟੈਲੈਂਟ ਨੂੰ ਸਾਰੀ ਆਡੀਅੰਸ ਤੇ ਵਰਲਡ ਦੇ ਸਾਹਮਣੇ ਸ਼ੋਕੇਸ ਕਰ ਸਕਣ। Thank you so much.
Thank you so thank you so much ma'am, ਬਹੁਤ ਹੀ ਸੋਹਣੇ ਵਿਚਾਰ। ਹੋਰ ਵੀ ਜਿਹੜੇ ਬੱਚੇ ਨੇ ਇੱਥੇ, ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਬੱਚੇ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਇਸ ਕੰਟੈਸਟ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਗੱਲਬਾਤ ਕਰਦੇ ਬੱਚੇ। ਕੀ ਨਾਮ ਹੈ ਤੁਹਾਡਾ?
ਤੁਹਾਨੂੰ ਸਾਰਿਆਂ ਨੂੰ ਪ੍ਰਕਾਸ਼ ਪੁਰਬ ਗੁਰਪੁਰਬ ਦੀਆਂ ਵਧਾਈਆਂ ਹੋਣ ਜੀ। ਮੇਰਾ ਨਾਮ ਮਾਨਵਪ੍ਰੀਤ ਸਿੰਘ ਹੈ, ਮੈਂ ਦਸਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੇਰੇ ਬੋਲਣ ਦਾ ਵਿਸ਼ਾ ਹੈ ਪੰਜਾਬ ਤੇ ਨਸ਼ਾ, ਕਿ ਕਿਸ ਤਰ੍ਹਾਂ ਨਸ਼ਾ ਪੂਰੇ ਭਾਰਤ ਸੰਸਾਰ ਦੇ ਵਿੱਚ ਇੱਕ ਗੰਭੀਰ ਬਿਮਾਰੀ ਨਾਲ ਫੈਲ ਰਿਹਾ ਹੈ। ਮੈਂ ਤੁਹਾਨੂੰ ਬਸ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਤੇਰਾ ਸੁਨੇਹਾ, ਇਹ ਮੇਰਾ ਸੁਨੇਹਾ, ਇਹ ਸਭ ਦਾ ਸੁਨੇਹਾ। ਇਹ ਹਨੇਰਾ ਹੈ, ਲੁਟੇਰਾ ਹੈ ਤੇ ਚੋਰ ਹੈ ਜਵਾਨੀਆਂ ਦਾ, ਹਰ ਜੀਤੇ ਦਾ, ਮਲਕੀਤੇ ਦਾ ਤੇ ਸਾਰੇ ਹਾਣੀਆਂ ਦਾ। ਆਓ ਰਲ ਮਿਲ ਕੇ ਯੁਕਤ ਬਣਾਈਏ, ਨਸ਼ਾ ਦੁਸ਼ਮਣ ਹੈ ਪੰਜਾਬ ਦਾ, ਇਸ ਨੂੰ ਜੜ੍ਹੋਂ ਮੁਕਾਈਏ। ਨਸ਼ਾ ਦੁਸ਼ਮਣ ਹੈ ਪੰਜਾਬ ਦਾ, ਇਸ ਨੂੰ ਜੜ੍ਹੋਂ ਮੁਕਾਈਏ। ਧੰਨਵਾਦ ਜੀ।
क्या नाम है बच्चे?
हसन नूर।
आपने कौन से टॉपिक पे बात की?
Social media.
थोड़ा सा बताएंगे कि कैसा लगा आपको टॉपिक, इसमें पार्टिसिपेट करके कैसा लगा और क्या मेन आपने संदेश जो है दिया है?
सोशल मीडिया एक अलग ही तरह का वो है, जैसे सोशल मीडिया हमारी रोज़मर्रा की ज़िंदगी पर बहुत ही ज़्यादा प्रभाव पड़ रहा है। आज के दौर में चाहे एक छोटा सा आम नागरिक हो या चाहे बहुत बड़ा राजनीतिज्ञ या बहुत मशहूर अभिनेता, सभी सोशल मीडिया का इस्तेमाल करते हैं। फेसबुक, व्हाट्सएप, इंस्टाग्राम वगैरह के ज़रिए हम अपनी एक्टिविटी को आम लोगों के साथ शेयर करते रहते हैं। लेकिन जहां बहुत से लोग सोशल मीडिया का इस्तेमाल अच्छी बातों को फैलाने या किसी बुराई से लोगों को जागरूक करने के लिए करते हैं, वहीं बड़े अफसोस के साथ यह बात भी हम सभी के लिए बहुत चिंताजनक है कि सोशल मीडिया पर बहुत से समाज विरोधी लोग जो फेक खबरें और एक दूसरे के मज़हब के ख़िलाफ़ भड़काऊ और आपत्तिजनक पोस्टें डालते हैं, जिसकी वजह से न सिर्फ समाज में नफ़रत फैलती है बल्कि आपसी भाईचारे को भी ज़बरदस्त नुकसान पहुंचता है। हमारा देश भारत जो विभिन्न धर्मों का एक गुलदस्ता है, यहाँ पर ऐसे समाज विरोधी लोगों द्वारा फैलाया गया जहर बहुत ही ख़तरनाक साबित हो सकता है। ख़ास तौर पर सोशल ख़ास तौर पर सोशल मीडिया प्लेटफार्म फेसबुक पर ऐसे पेजों की भरमार है जो दिन रात नफ़रत फैलाने के लिए फ़ेक खबरों का इस्तेमाल करते हैं। यह समाज के लिए बहुत घातक है। सरकार और प्रशासन को चाहिए कि ऐसे सोशल मीडिया अकाउंट्स को फ़ौरन बंद किया जाए और इन फेसबुक अकाउंट्स को फ़ौरन बंद किया जाए और ताकि हमारे देश भारत में आपसी भाईचारे को किसी भी तरह का नुकसान न पहुंच सके। धन्यवाद।
ਸੋ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਬਹੁਤ ਹੀ ਅੱਜ ਕੱਲ੍ਹ ਦੇ ਜੋ ਮੁੱਖ ਵਿਸ਼ੇ ਨੇ, ਜਿਨ੍ਹਾਂ ਤੇ ਚਰਚਾ ਹੋਣੀ ਚਾਹੀਦੀ ਹੈ, ਉਹੋ ਜਿਹੇ ਟੌਪਿਕ ਜਿਹੜੇ ਨੇ ਉਹਨਾਂ ਤੇ ਗੱਲਬਾਤ ਕਰ ਰਹੇ ਨੇ ਤੇ ਸਮਝਾ ਰਹੇ ਨੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਸਾਨੂੰ ਇਸ ਮੌ- ਅ, ਮੌਕੇ ਤੇ ਧਿਆਨ ਰੱਖਣਾ ਚਾਹੀਦਾ ਹੈ। ਹੋਰ ਵੀ ਬੱਚੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਵੀਨ ਸਿੰਘ ਹੈ ਅਤੇ ਮੈਂ ਗੁਰੂ ਦੀ ਨਗਰੀ ਅੰਮ੍ਰਿਤਸਰ ਦਾ ਵਸਨੀਕ ਹਾਂ।
ਤੁਸੀਂ ਕਿਸ ਟੌਪਿਕ ਤੇ ਗੱਲਬਾਤ ਕੀਤੀ ਸੀ ਤੇ ਕੀ ਸੰਦੇਸ਼ ਜਿਹੜਾ ਸੀ ਲੋਕਾਂ ਨੂੰ ਦਿੱਤਾ?
ਮੈਂ ਬ੍ਰੇਨ ਡਰੇਨ ਟੋਪਿਕ 'ਤੇ ਗੱਲ ਕੀਤੀ ਸੀ ਅਤੇ ਜਿਵੇਂ ਕਿ ਸਾਨੂੰ ਪਤਾ ਸਾਡੇ ਦੇਸ਼ ਦਾ ਨੌਜਵਾਨ ਸੁਨਹਿਰੇ ਭਵਿੱਖ ਲਈ ਵਿਦੇਸ਼ਾਂ ਵੱਲ ਦੌੜ ਰਿਹਾ ਹੈ ਅਤੇ ਦੇਸ਼ ਦਾ ਜਿਹੜਾ ਨੌਜਵਾਨ ਹੀ ਆ ਉਹੀ ਸਾਡੇ ਦੇਸ਼ ਦਾ ਸਰਮਾਇਆ ਹੁੰਦਾ ਅਤੇ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਨੌਜਵਾਨਾਂ 'ਤੇ ਨਿਰਭਰ ਕਰਦਾ ਹੈ। ਅਤੇ ਜੇਕਰ ਸਾਡੇ ਦੇਸ਼ ਦਾ ਨੌਜਵਾਨ ਹੀ ਵਿਦੇਸ਼ਾਂ ਵੱਲ ਦੌੜ ਜਾਏਗਾ ਤਾਂ ਸਾਡੇ ਦੇਸ਼ ਦਾ ਭਵਿੱਖ ਖਤਰੇ 'ਚ ਆ ਜਾਵੇਗਾ। ਸੋ ਮੈਂ ਇਹੀ ਕਹਾਂਗਾ ਕਿ ਇਹੋ ਜਿਹੇ ਕੰਪੀਟੀਸ਼ਨਸ ਹੋਰ ਹੁੰਦੇ ਰਹਿਣੇ ਚਾਹੀਦੇ ਨੇ, ਜਿਸ ਨਾਲ ਬੱਚੇ ਮੋਟੀਵੇਟ ਹੋਣ ਅਤੇ ਆਪਣਾ ਟੈਲੈਂਟ ਸ਼ੋਕੇਸ ਕਰ ਪਾਉਣ ਅਤੇ ਉਹਨਾਂ ਨੂੰ ਪਲੇਟਫਾਰਮ ਮਿਲੇ ਆਪਣਾ ਟੈਲੈਂਟ ਸ਼ੋਕੇਸ ਕਰਨ ਲਈ ਅਤੇ ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾ ਪਾਉਣ। ਧੰਨਵਾਦ।
ਸੋ ਅੱਗੇ ਵੀ ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਫਸੀਰਤ ਕੌਰ ਹੈ ਔਰ ਮੇਰਾ topic C artificial intelligence, which I believe is one of the most important and integral parts of our today's generation.
Everything that we do has artificial intelligence these days. Technology is getting smarter and smarter, which is why I believe getting a platform to talk about it and generate awareness is an enriching experience. Me as a participant enjoyed shooting a video and sending it up to the society, and they in return have valued it back, not only for me, but for all the children there, and everyone are winning prizes and are being motivated to participate and express their views and be and emerge as the future of our country, as the brighter and innovative and more uh, profound as in as they are. So I think that's a very good step, a very good initiative that this N G O is taking up every single day, helping people and also preparing our future generation for the best to happen.
This is your first experience with Just Seva Society?
Yes, this is one of my first experiences, and I think it's an enriching experiences, and I look forward to more such competitions to be a part of it. Thank you.
Okay, thank you so much, ma'am. ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨਦੀਪ ਕੌਰ ਹੈ।
ਹਾਂਜੀ, ਤੁਸੀਂ ਕਿਹੜੇ ਟੌਪਿਕ ਤੇ ਗੱਲਬਾਤ ਕੀਤੀ?
ਮੈਂ ਅੰਮ੍ਰਿਤਸਰ ਸਿਫਤੀ ਦੇ ਘਰ ਬਾਰੇ ਅ, ਬੋਲਿਆ ਸੀ ਕਿ ਮੈਂ ਉਹਦੇ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਅੰਮ੍ਰਿਤਸਰ ਇੱਕ ਸਿਫਤੀ ਦਾ ਘਰ ਆ। ਇਹ ਬਾਰਾਂ ਦਰਵਾਜ਼ਿਆਂ ਦਾ ਸ਼ਹਿਰ ਆ ਅਤੇ ਮੈਨੂੰ ਇਹ ਵੀ ਮਤਲਬ ਕਿ ਬੋਲ ਕੇ ਬਹੁਤ ਵਧੀਆ ਲੱਗਿਆ। ਨਾਲੇ ਮੈਨੂੰ ਇਹਨਾਂ ਦੀ ਜੱਜਮੈਂਟ ਬਹੁਤ ਵਧੀਆ ਲੱਗੀ, ਕਿਉਂਕਿ ਇਹਨਾਂ ਨੇ ਪੂਰੀ ਫੇਅਰ ਜੱਜਮੈਂਟ ਕੀਤੀ ਸੀ ਅਤੇ ਨਾਲੇ ਉਸ ਉਹਨਾਂ ਨੇ ਕਿਸੇ ਵੀ ਬੱਚੇ ਨੂੰ ਬ ਮਤਲਬ ਕਿ ਗਲਤ ਨਹੀਂ ਬੋਲਿਆ। ਉਹਨਾਂ ਨੇ ਸਾਰਿਆਂ ਨੂੰ ਦੱਸਿਆ ਕਿ ਤੁਸੀਂ ਬਹੁਤ ਵਧੀਆ ਬੱਚੇ ਜੇ।
ਸੋ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਇਸ ਕੰਟੈਸਟ ਦੇ ਵਿੱਚ ਪਾਰਟਿਸਪੇਟ ਕੀਤਾ ਸੀ, ਉਹਨਾਂ ਨੂੰ ਅੱਜ ਖਾਸ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤੇ ਜਾ ਰਹੇ ਨੇ ਤੇ ਦੇਖ ਸਕਦੇ ਹੋ ਪ੍ਰਾਈਜ਼ ਡਿਸਟ੍ਰੀਬਿਊਟ ਫੰਕਸ਼ਨ ਚੱਲ ਰਿਹਾ ਹੈ ਤੇ ਜਿਹੜੇ ਬੱਚੇ ਇਸ ਕੰਟੈਸਟ ਦੇ ਵਿੱਚ ਵਿਨਰ ਰਹੇ ਨੇ, ਉਹਨਾਂ ਨੂੰ ਖਾਸ ਇੱਥੇ ਪ੍ਰਾਈਜ਼ਸ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ।
Medha Sharma, please come on stage.
ਮੇਰੇ ਨਾਲ ਇਸ ਵਕਤ ਸਰ ਮੌਜੂਦ ਨੇ, ਜਸ ਸੇਵਾ ਸੁਸਾਇਟੀ ਦੇ ਹੈੱਡ ਐਡਵੋਕੇਟ ਹਰਸਿਮਰਨ ਸਰ ਜੀ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ prize distribution prize distribution program ਚੱਲ ਰਿਹਾ ਹੈ, ਤੁਹਾਡੇ ਵੱਲੋਂ ਪਹਿਲੀ ਵਾਰ ਡੈਕਲੇਮੇਸ਼ਨ ਕੰਟੈਸਟ ਕਰਵਾਇਆ ਗਿਆ ਹੈ, ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਸਟੂਡੈਂਟਸ ਦਾ ਰਿਸਪੌਂਸ ਮਿਲਿਆ ਹੈ ਤੇ ਕਿਵੇਂ ਦਾ ਲੱਗ
ਮੈਮ, ਇਹ ਇਹ ਪਹਿਲੀ ਵਾਰੀ ਇਕੱਲਾ ਡੈਕਲੇਮੇਸ਼ਨ ਨਹੀਂ ਹੈ, ਪਹਿਲੀ ਵਾਰੀ ਡਿਜੀਟਲ ਇੰਟਰ ਸਟੇਟ ਡੈਕਲਾਮੇਸ਼ਨ ਹੈ।
ਜੀ ਜੀ
ਅਸੀਂ ਪੂਰੇ ਪੰਜਾਬ ਦੀ ਸਟੇਟ ਦੇ ਵਿੱਚ ਇਹ ਕੀਤਾ, ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾਵੇ, ਐਗਰੀਕਲਚਰ ਕਿਵੇਂ ਬਚਾਇਆ ਜਾਵੇ, ਰਾਈਸ ਤੋਂ ਹਟ ਕੇ ਕੀ ਹੋ ਸਕਦਾ, ਡਰੱਗ ਤੇ ਨਸ਼ੇ ਨੂੰ ਪੰਜਾਬ ਪੰਜਾਬ ਨੂੰ ਨਸ਼ੇ ਤੋਂ ਕਿੱਦਾਂ ਬਚਾਇਆ ਜਾਵੇ, ਪੰਜਾਬ ਦੇ ਬੱਚੇ ਪੰਜਾਬ 'ਚ ਰਹਿ ਕੇ ਕਿਵੇਂ ਮਿਹਨਤ ਕਰਨ, ਪੈਸੇ ਕਮਾਉਣ, ਵੂਮਨ ਜਿਹੜੀ ਸੇਫਟੀ ਅੱਜ ਕੱਲ੍ਹ ਬਹੁਤ ਕ੍ਰਾਈਮ, ਕ੍ਰਿਮੀਨਲਾਈਜੇਸ਼ਨ ਆਫ ਪੋਲਿਟਿਕਸ, ਸਿਆਸਤ ਦੇ ਵਿੱਚ ਸਿਰਫ ਕ੍ਰਿਮੀਨਲਸ ਆ ਗਏ, ਇਹ ਚੀਜ਼ਾਂ ਨੂੰ ਲੈ ਕੇ ਅਸੀਂ ਆਏ। ਔਰ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀ ਖੁਸ਼ੀ, ਬੱਚਿਆਂ ਨੇ ਜੋ ਪਰਫਾਰਮ ਕੀਤਾ ਯੂ ਕੇ ਜੀ ਤੋਂ ਲੈ ਕੇ ਬਾਰ੍ਹਵੀਂ ਤੱਕ ਡਿਫਰੈਂਟ ਅੰਮ੍ਰਿਤਸਰ ਦੇ ਸਕੂਲਸ, ਔਰ ਹੌਸਲਾ, ਮੈਂ ਹੈਰਾਨ ਹੋ ਗਿਆ ਵੇਖ ਕੇ ਬੱਚਿਆਂ ਦਾ।
ਬੱਚਿਆਂ ਨਾਲ ਵੀ ਅਸੀਂ ਬਾਹਰ ਗੱਲਬਾਤ ਕੀਤੀ, ਦੇਖ ਸਕਦੇ ਬੱਚਿਆਂ ਨੇ ਵੀ ਬਹੁਤ ਸੋਹਣੇ ਸੋਹਣੇ, ਛੋਟੇ ਛੋਟੇ ਬੱਚਿਆਂ ਦੀ ਸੋਚ ਦੇਖ ਸਕਦੇ ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਪਲੇਟਫਾਰਮ ਮਿਲਿਆ ਹੈ, ਸਾਨੂੰ ਪਹਿਲਾਂ ਮਿਲਿਆ ਪਲੇਟਫਾਰਮ ਨਹੀਂ ਸੀ ਮਿਲਿਆ, ਤੇ ਉਹਨਾਂ ਦੇ ਇਸ ਦੇ ਨਾਲ ਨਾਲ ਕੌਨਫੀਡੈਂਸ ਵੀ ਇਨਕਰੀਜ਼ ਹੋਇਆ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਬੱਚਿਆਂ ਨੇ ਜਿਹੜਾ ਪਰਫਾਰਮ ਕੀਤਾ ਨਾ, ਇਸ ਤੋਂ ਬਾਅਦ ਉਹਨਾਂ ਨੂੰ ਇੱਕ ਇੱਕ ਪਲੇਟਫਾਰਮ ਮਿਲਿਆ। ਪਹਿਲੀ ਵਾਰੀ ਸਕੂਲ ਤੋਂ ਬਾਹਰ ਨਿਕਲੇ ਨਾ, ਬੱਚੇ ਸਕੂਲ 'ਚ ਹੀ ਆਪਸ 'ਚ ਹੀ ਪਹਿਲੀ, ਦੂਜੀ, ਤੀਜੀ, ਚੌਥੀ 'ਚ ਹੁੰਦਾ, ਅਸੀਂ ਇਹਨਾਂ ਨੂੰ ਓਪਨ ਲਿਆਤਾ ਔਰ ਓਪਨ ਦੇ ਵਿੱਚ ਜਿਹੜਾ ਉਹਨਾਂ ਨੇ ਕੰਪੀਟ ਕੀਤਾ, ਉਹਦੇ ਨਾਲ ਬੱਚੇ ਬਹੁਤ ਖੁਸ਼ ਹੈ। ਵੀਹ ਬੱਚਿਆਂ ਨੂੰ ਅਸੀਂ ਪ੍ਰਾਈਜ਼ ਮਨੀ ਦੋ ਹਜ਼ਾਰ ਰੁਪਇਆ ਪਰ ਬੱਚਿਆਂ ਨੂੰ ਦੇਵਾਂਗੇ ਇਹਨਾਂ ਤੋਂ ਬਾਅਦ। ਔਰ ਕੋ- ਤੁਹਾਡੇ ਰਾਹੀਂ ਅਪੀਲ ਕਰਾਂਗੇ ਸਾਰਿਆਂ ਨੂੰ, ਅਗਲੀ ਵਾਰੀ ਇੰਨੀ ਸੇਵਾ ਭੇਜਿਓ ਕਿ ਸੌ ਦੇ ਸੌ ਨੂੰ ਦੋ ਹਜ਼ਾਰ ਰੁਪਇਆ ਦਈਏ।
Okay, thank you so much sir.
Thank you.
ਤੇ ਸੋ ਇਸੇ ਸਾਡੇ ਨਾਲ ਜਸ ਸੇਵਾ ਸੁਸਾਇਟੀ ਦੇ ਹੈੱਡ ਐਡਵੋਕੇਟ ਹਰਸਿਮਰਨ ਸਿੰਘ ਜੀ। ਤੇ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਇੱਥੇ ਨਾਲ ਨਾਲ ਮੈਡਲ ਤੇ ਸਰਟੀਫਿਕੇਟ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ। ਜਿਹੜਾ ਡੈਕਲਾਮੇਸ਼ਨ ਕੰਟੈਸਟ ਕਰਵਾਇਆ ਗਿਆ ਸੀ, ਇਸ ਦੇ ਵਿੱਚ ਜਿਸ ਜਿਸ ਬੱਚਿਆਂ ਨੇ ਬੜੀ ਹੀ ਫੇਅਰ ਜਜਮੈਂਟ ਹੋਈ ਹੈ ਤੇ ਜਿਸ ਜਿਸ ਬੱਚਿਆਂ ਨੇ ਅ, ਆਪਣੀ ਪਰਫਾਰਮੈਂਸ ਵਧੀਆ ਦਿੱਤੀ ਹੈ, ਉਹਨਾਂ ਨੂੰ, ਸਾਰੇ ਹੀ ਬੱਚਿਆਂ ਨੇ ਪਰਫਾਰਮੈਂਸ ਵਧੀਆ ਦਿੱਤੀ ਹੈ, ਪਰ ਕੁਝ ਕੁ ਬੱਚੇ ਜਿਨ੍ਹਾਂ ਨੇ ਜੱਜਿਸ ਨੇ ਸਿਲੈਕਟ ਕੀਤਾ ਹੈ, ਉਹਨਾਂ ਨੂੰ ਅੱਜ ਖਾਸ ਪ੍ਰਾਈਜ਼ ਡਿਸਟ੍ਰੀਬਿਊਸ਼ਨ ਚੱਲ ਰਹੀ ਹੈ ਤੇ ਪ੍ਰਾਈਜ਼ ਪ੍ਰਾਈਜ਼ਸ ਜਿਹੜੇ ਨੇ, ਸਰਟੀਫਿਕੇਟ ਜਿਹੜੇ ਨੇ ਉਹ ਡਿਸਟ੍ਰੀਬਿਊਟ ਕੀਤੇ ਜਾ ਰਹੇ ਨੇ, ਪ੍ਰਾਈਜ਼ ਮਨੀ ਵੀ ਦਿੱਤੀ ਜਾ ਰਹੀ ਹੈ।
ਮੇਰੀ ਰਿਕੁਐਸਟ ਹੈ ਪਲੀਜ਼, ਜਿਨ੍ਹਾਂ ਨੂੰ ਇਹ ਸਰਟੀਫਿਕੇਟ ਸਾਰਿਆਂ ਵਾਸਤੇ ਆ ਤੇ ਪਲੀਜ਼ ਜਾਇਓ ਨਾ, ਕਿਉਂਕਿ ਉਹਨਾਂ ਚੋਂ ਕੁਝ ਬੱਚੇ ਆ ਜਿਨ੍ਹਾਂ ਨੂੰ ਪ੍ਰਾਈਜ਼ ਮਨੀ ਵੀ ਮਿਲਣੀ ਹੈ। ਸਿਰਫ ਪੰਜ ਮਿੰਟਸ ਮੋਰ।
ਤੇ ਇਹ ਖਾਸ ਉਪਰਾਲਾ ਜਸ ਸੇਵਾ ਸੁਸਾਇਟੀ ਦੇ ਵੱਲੋਂ ਕੀਤਾ ਗਿਆ ਹੈ।
ਤੇ ਕੋਈ ਵੀ ਆਪਣਾ ਅਵਾਰਡ ਲੈਣ ਲਈ ਆਂਦਾ, ਉਹਦੇ ਲਈ ਤਾੜੀਆਂ ਜ਼ਰੂਰ ਮਾਰ ਦਿਓ ਪਲੀਜ਼।
ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਹੋਰ ਜਿਹੜਾ ਹੈ ਉਜਵਲ ਹੋ ਸਕੇ।
ਕੇਸੀਆ ਕਲਿਆਣ,
ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, amritsar.
student ਕੇਸੀਆ ਕਲਿਆਣ।